ਬਈ ਹੁਣ ਅਸੀਂ ਬਹੁਤਾ ਇਮੋਸ਼ਨਲ ਨਹੀਂ ਹੁੰਦੇ ਪੰਜਾਬੀ। ਹੁਣ ਐਵੇਂ ਕਿਸੇ ਦੇ ਲਾਰਿਆਂ ਲੱਪਿਆਂ 'ਚ, ਗੱਲਾਂ 'ਚ ਨਹੀਂ ਆਈਦਾ। ਹੋ ਗਏ ਬਹੁਤ ਹਿਸਾਬੀ। ਹੁਣ ਜਦੋਂ ਸਾਡੇ ਕੋਲ ਲੀਡਰ ਵੋਟਾਂ ਮੰਗਣ ਆਉਣਗੇ, ਉਹ ਬਣ ਕੇ ਸਾਡੇ ਹਮਦਰਦੀ, ਉਹ ਸਾਰਿਆਂ ਨੂੰ ਜੀ ਆਇਆਂ ਆਖਾਂਗੇ, ਪਰ ਕਰਾਂਗੇ ਆਪਣੀ ਮਰਜ਼ੀ। ਇਹਨਾਂ ਲੀਡਰਾਂ ਨੇ ਸਾਡੇ ਬਾਰੇ ਤਾਂ ਕੁਝ ਸੋਚਿਆ ਨਹੀਂ ਭਾਊ, ਪਰ ਅਸੀਂ ਪੰਜਾਬੀ ਹੁੰਨੇ ਆਂ, ਅਸੀਂ ਤੇ ਸੋਚਾਂਗੇ। 1 ਜੂਨ ਨੂੰ ਇਹਨਾਂ ਲੀਡਰਾਂ ਤੋਂ ਕਿਸੇ ਦੀ ਕਿਸਮਤ ਦੀ ਫੱਟੀ ਤੇ ਜਿੱਤ ਦੇ ਪੂਰਨੇ ਪਾਵਾਂਗੇ। 4 ਜੂਨ ਨੂੰ ਕਿਸੇ ਦੀ ਫੱਟੀ ਤੇ ਪੋਚਾਂਗੇ। ਇਹਨਾਂ ਲੀਡਰਾਂ ਨੇ ਆਪਣੇ ਹੀ ਢਿੱਡ ਭਰੇ ਆ, ਜਿਨ੍ਹਾਂ ਸਾਡੀ ਜਵਾਨੀ ਦਾ ਘਾਣ ਕੀਤਾ, ਬੇਰੁਜ਼ਗਾਰ ਕਰਕੇ ਬਾਹਰਲੇ ਦੇਸਾਂ ਵਿੱਚ ਭੇਜਿਆ, ਉਹਨਾਂ ਬਾਰੇ ਅਸੀਂ ਤੇ ਸੋਚਾਂਗੇ। ਉਹ 4 ਜੂਨ ਨੂੰ ਇਹਨਾਂ ਦੀ ਜ਼ਰੂਰ ਫੱਟੀ ਪੋਚਾਂਗੇ, ਜ਼ਰੂਰ ਫੱਟੀ ਪੋਚਾਂਗੇ। Wait for 4 June.